ਮਿਨਸ਼-ਸ਼ੈਤਾਨਿਰ-ਰਜੀਮ। ਬਿਸਮਿੱਲਾਹਿਰ-ਰਹਿਮਾਨਿਰ-ਰਹੀਮ। ਅੱਜ ਅਸੀਂ ਸੂਰਤ ਬਕਰਾ ਦਾ 32ਵਾਂ ਰਕੂ ਤੇ ਦੂਸਰੇ ਸਪਾਰੇ ਦਾ 16ਵਾਂ ਰਕੂ ਸ਼ੁਰੂ ਕਰਾਂਗੇ। ਅਲਮ, ਕਿਆ ਨਹੀਂ, ਤਰਾ, ਵੇਖਿਆ ਸੀ ਤੁਸੀਂ, ਅੱਲਜ਼ੀਨਾ, ਉਹਨਾਂ ਲੋਕਾਂ ਦੀ ਤਰਫੋਂ, ਖਰਜੂ, ਜਿਹੜੇ ਨਿਕਲੇ ਸੀ, ਮਿਨ ਦਿਯਾਰਿਹਿਮ, ਆਪਣੇ ਘਰਾਂ ਦੇ ਵਿੱਚੋਂ, ਵਹੁਮ, ਔਰ ਉਹ, ਅਲੂਫੁਨ, ਹਜ਼ਾਰਾਂ ਦੀ ਤਾਦਾਦ ਵਿੱਚ ਸੀ, ਹਜ਼ਰ ਅਲ-ਮੌਤ, ਮੌਤ ਦੇ ਡਰ ਦੇ ਉੱਤੋਂ। ਯਾਨੀ ਕਿ ਕਿਆ ਤੁਸੀਂ ਉਹਨਾਂ ਲੋਕਾਂ ਨੂੰ ਨਹੀਂ ਵੇਖਿਆ, ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਜਿਹੜੇ ਮੌਤ ਦੇ ਡਰ ਦੇ ਉੱਤੋਂ ਆਪਣੇ ਘਰਾਂ ਦੇ ਵਿੱਚੋਂ ਨਿਕਲੇ ਸੀ ਤੇ ਉਹ ਕਈ ਹਜ਼ਾਰਾਂ ਦੀ ਤਾਦਾਦ ਵਿੱਚ ਸੀ। ਫਕਾਲਾ, ਤੇ ਉਹਨਾਂ ਨੂੰ ਆਖਿਆ, ਲਹੁਮੁੱਲਾਹੁ, ਅੱਲਾਹ ਤਾਲਾ ਨੇ ਉਹਨਾਂ ਨੂੰ ਆਖਿਆ ਕਿ ਮੂਤੂ, ਤੁਸੀਂ ਮਰ ਜਾਓ, ਸੁੰਮਾ, ਫਿਰ, ਅਹਯਾਹੁਮ, ਉਹਨਾਂ ਨੂੰ ਦੁਬਾਰਾ ਜ਼ਿੰਦਾ ਕੀਤਾ। ਇੰਨੱਲਾਹਾ, ਬੇਸ਼ੱਕ ਅੱਲਾਹ ਤਾਲਾ, ਲਜ਼ੂ ਫਜ਼ਲਿਨ, ਬੜੇ ਫਜ਼ਲ ਵਾਲੇ ਨੇ, ਅਲੰਨਾਸੀ, ਲੋਕਾਂ ਦੇ ਉੱਤੇ, ਵਲਾਕਿੰਨਾ, ਲੇਕਿਨ, ਅਕਸਰ ਅੰਨਾਸੀ, ਅਕਸਰ ਲੋਕ, ਲਾ ਯਸ਼ਕਰੂਨ, ਸ਼ੁਕਰ ਨਹੀਂ ਕਰਦੇ। ਵਕਾਤਿਲੂ, ਔਰ ਲੜੋ ਤੁਸੀਂ, ਫੀ ਸਬੀਲਿੱਲਾਹਿ, ਅੱਲਾਹ ਤਾਲਾ ਦੀ ਰਾਹ ਦੇ ਵਿੱਚ, ਵਾਅਲਮੂ, ਔਰ ਤੁਸੀਂ ਜਾਣ ਲਓ, ਅੰਨੱਲਾਹਾ, ਕਿ ਅੱਲਾਹ ਤਾਲਾ, ਸਮੀਉਨ, ਸੁਣਨੇ ਵਾਲੇ ਤੇ ਅਲੀਮੁਨ, ਜਾਣਨੇ ਵਾਲੇ ਨੇ। ਇੱਥੇ ਹੁਣ ਜਿਹਾਦ ਦਾ ਜ਼ਿਕਰ ਹੈ। ਵਕਾਤਿਲੂ, ਔਰ ਲੜੋ ਤੁਸੀਂ ਅੱਲਾਹ ਤਾਲਾ ਦੀ ਰਾਹ ਦੇ ਵਿੱਚ, ਔਰ ਤੁਸੀਂ ਜਾਣ ਲਓ ਕਿ ਅੱਲਾਹ ਤਾਲਾ ਸੁਣਨੇ ਔਰ ਜਾਣਨੇ ਵਾਲੇ ਨੇ। ਔਰ ਮਨ ਜ਼ੱਲਜ਼ੀ, ਕੌਣ ਹੈ ਜੋ, ਯੁਕਰਿਜ਼ੁ, ਕਰਜ਼ ਦੇਗਾ, ਅੱਲਾਹ, ਅੱਲਾਹ ਤਾਲਾ ਨੂੰ, ਕਰਜ਼ਨ ਹਸਨਨ, ਅੱਛਾ ਕਰਜ਼, ਫਯੁਦਾਇਫ, ਤੇ ਉਹਨੂੰ ਅੱਲਾਹ ਤਾਲਾ ਬੜ੍ਹਾ ਚੜ੍ਹਾ ਕੇ ਤੁਹਾਨੂੰ ਦੇਣ ਦੇ, ਲਹੂ ਅਜ਼ਆਫਨ ਕਸੀਰਨ, ਯਾਨੀ ਕਿ ਉਹਨੂੰ ਕਈ ਗੁਨਾ ਜਿਹੜਾ ਅੱਲਾਹ ਤਾਲਾ ਬੜ੍ਹਾ ਦੇਣ ਦੇ। ਵੱਲਾਹੁ, ਔਰ ਅੱਲਾਹ ਤਾਲਾ, ਯਕਬਿਜ਼ੁ, ਤੰਗੀ ਕਰ ਦਿੰਦੇ ਨੇ ਰਿਜ਼ਕ ਦੀ, ਵ ਯਬਸੁਤੁ, ਔਰ ਬੜ੍ਹਾ ਦਿੰਦੇ ਨੇ, ਜਿਹਦੇ ਵਾਸਤੇ ਚਾਹੁੰਦੇ ਨੇ ਅੱਲਾਹ ਤਾਲਾ ਰਿਜ਼ਕ ਜਿਹੜਾ ਉਹਨੂੰ ਤੰਗ ਕਰ ਦਿੰਦੇ ਨੇ, ਔਰ ਜਿਹਨੂੰ ਚਾਹੁੰਦੇ ਨੇ ਉਹਨੂੰ ਜ਼ਿਆਦਾ ਕਰ ਦਿੰਦੇ ਨੇ। ਵ ਇਲੈਹਿ, ਉਹਦੇ ਅੱਲਾਹ ਤਾਲਾ ਦੀ ਤਰਫ ਜਿਹੜੇ ਤੁਰਜਾਊਨ, ਤੁਸੀਂ ਲੁਟਾਏ ਜਾਓਗੇ। ਇੱਥੇ ਹੁਣ ਅੱਲਾਹ ਤਾਲਾ ਦੀ ਰਾਹ ਦੇ ਵਿੱਚ ਜਿਹੜਾ ਅਸੀਂ ਖਰਚ ਕਰਨੇ ਆ, ਉਹਨੂੰ ਅੱਲਾਹ ਤਾਲਾ ਨੇ, ਪਹਿਲੇ ਤੇ ਜ਼ਿਕਰ ਆ ਰਿਹਾ ਸੀ ਇਨਫਾਕ ਫੀ ਸਬੀਲਿੱਲਾਹ, ਔਰ ਇੱਥੇ ਜ਼ਿਕਰ ਆ ਰਿਹਾ ਕਿ ਤੁਸੀਂ ਅੱਲਾਹ ਤਾਲਾ ਨੂੰ ਕਰਜ਼ੇ ਹਸਨਾ ਦਿਓ, ਯਾਨੀ ਕਿ ਜੋ ਕੁਝ ਤੁਸੀਂ ਅੱਲਾਹ ਤਾਲਾ ਦੀ ਰਾਹ ਦੇ ਵਿੱਚ ਖਰਚ ਕਰਦੇ ਹੋ, ਦੀਨ ਦੀ ਸਰਬੁਲੰਦੀ ਵਾਸਤੇ ਜਾਂ ਜੰਗ ਦੀ ਜਗ੍ਹਾ ਹੋਵੇ, ਜਿੱਥੇ ਜਿਹਾਦ ਹੋ ਰਿਹਾ ਹੋਵੇ, ਤੇ ਤੁਸੀਂ ਜਿਹਾਦ ਬਿਲ ਮਾਲ ਕਰੋ, ਯਾਨੀ ਮਾਲ ਨੂੰ ਅੱਲਾਹ ਤਾਲਾ ਦੀ ਰਾਹ ਦੇ ਵਿੱਚ ਖਰਚ ਕਰੋ, ਤੇ ਉਹਨੂੰ ਅੱਲਾਹ ਤਾਲਾ ਨੇ ਆਖਿਆ ਕਿ ਤੁਸੀਂ ਅੱਲਾਹ ਤਾਲਾ ਨੂੰ ਕਰਜ਼ੇ ਹਸਨਾ ਦਿਓ ਔਰ ਉਹਨੂੰ ਉਹ ਕਈ ਗੁਨਾ ਜਿਹੜਾ ਉਹ ਬੜ੍ਹਾ ਕੇ ਤੁਹਾਨੂੰ ਵਾਪਸ ਕਰੇਗਾ। ਔਰ ਅੱਲਾਹ ਤਾਲਾ ਜਿਹੜੇ ਨੇ ਉਹ ਰਿਜ਼ਕ ਦੀ ਕਮੀ ਨਾਲ ਵੀ ਤੇ ਰਿਜ਼ਕ ਦੀ ਫਰਾਗੀ ਜਿਹੜੀ ਹੈ ਉਹ ਜਿਹਨੂੰ ਚਾਹੇ ਦਿੰਦੇ ਨੇ, ਜਿਹਦਾ ਚਾਹੇ ਰਿਜ਼ਕ ਤੰਗ ਕਰ ਦਿੰਦੇ ਨੇ ਔਰ ਜਿਹਦਾ ਚਾਹੇ ਬੜ੍ਹਾ ਦਿੰਦੇ ਨੇ। ਔਰ ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਅਸੀਂ ਸਭ ਨੇ ਵਾਪਸ ਅੱਲਾਹ ਤਾਲਾ ਦੀ ਤਰਫ ਪਲਟ ਕੇ ਜਾਣਾ ਹੈ। ਅਲਮ, ਕਿਆ ਨਹੀਂ, ਤਰਾ, ਵੇਖਿਆ ਤੁਸੀਂ, ਇਲਲ ਮਲਾਈ, ਉਹਨਾਂ ਸਰਦਾਰਾਂ ਦੀ ਤਰਫ, ਮਿਨ ਬਨੀ ਇਸਰਾਈਲ, ਬਨੀ ਇਸਰਾਈਲ ਦੇ ਉਹਨਾਂ ਸਰਦਾਰਾਂ ਦੀ ਤਰਫ ਤੁਸੀਂ ਨਹੀਂ ਵੇਖਿਆ ਵੀ, ਮਿਨ ਬਾਅਦ ਮੂਸਾ, ਮੂਸਾ ਅਲੈਹਿੱਸਲਾਮ ਤੋਂ ਬਾਅਦ, ਇਜ਼ ਕਾਲੂ, ਜਿਸ ਵੇਲੇ ਉਹਨਾਂ ਨੇ ਆਖਿਆ, ਲਿਨਬੀਯਿਨ, ਆਪਣੇ ਨਬੀ ਨੂੰ, ਯਾਨੀ ਕਿ ਉਸ ਵਕਤ ਦੇ ਜਿਹੜੇ ਨਬੀ ਸੀ ਉਹਨਾਂ ਨੂੰ ਉਹਨਾਂ ਨੇ ਆਖਿਆ, ਲਹੁਮ ਮਬਅਸ, ਕਿ ਸਾਡੇ ਵਾਸਤੇ ਮੁਕੱਰਰ ਕਰੋ, ਸਾਡੇ ਵਾਸਤੇ ਇੱਕ ਬਣਾਓ, ਲਨਾ, ਸਾਡੇ ਵਾਸਤੇ, ਮਾਲਿਕਨ, ਸਿਪਾਹ ਸਲਾਰ ਜਾਂ ਬਾਦਸ਼ਾਹ, ਨੁਕਾਤਿਲ, ਤੇ ਅਸੀਂ ਲੜੀਏ, ਫੀ ਸਬੀਲਿੱਲਾਹਿ, ਅੱਲਾਹ ਤਾਲਾ ਦੀ ਰਾਹ ਦੇ ਵਿੱਚ।
ਯਾਨੀ ਕਿ ਜਿਸ ਵਕਤ ਮੂਸਾ ਅਲੈਹਿੱਸਲਾਮ ਤੋਂ ਬਾਅਦ ਬਨੀ ਇਸਰਾਈਲ ਦੇ ਉੱਤੇ ਜ਼ਮੀਨ ਤੰਗ ਕਰ ਦਿੱਤੀ ਗਈ ਸੀ ਔਰ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚੋਂ ਕੱਢ ਦਿੱਤਾ ਸੀ ਤੇ ਉਹਨਾਂ ਦੇ ਬੱਚੇ ਜਿਹੜੇ ਨੇ ਉਹਨਾਂ ਨੂੰ ਗੁਲਾਮ ਬਣਾ ਲਿਆ ਸੀ, ਔਰਤਾਂ ਨੂੰ ਬਾਂਦੀਆਂ ਬਣਾ ਲਿਆ ਸੀ, ਤੇ ਫਿਰ ਉਹਨਾਂ ਨੇ ਉਸ ਵਕਤ ਦੇ ਨਬੀ ਨੂੰ ਆਖਿਆ ਕਿ ਸਾਡੇ ਵਾਸਤੇ ਇੱਕ ਸਿਪਾਹ ਸਲਾਰ ਬਣਾਓ ਜਿਹਦੀ ਅਸੀਂ ਸਰਕਰਦਗੀ ਦੇ ਵਿੱਚ ਅਸੀਂ ਲੜਾਈ ਕਰਾਂਗੇ ਅੱਲਾਹ ਤਾਲਾ ਦੀ ਰਾਹ ਦੇ ਵਿੱਚ। ਫਕਾਲਾ, ਤੇ ਉਹ ਜਿਹੜੇ ਨਬੀ ਸੀ ਉਹਨਾਂ ਨੇ ਆਖਿਆ, ਹਲ ਅਸੈਤੁਮ, ਉਹਨਾਂ ਨੇ ਆਖਿਆ ਕਿ ਮੈਨੂੰ ਸ਼ੱਕ ਪੈਂਦਾ ਹੈ ਕਿ ਇਨ ਕੁਤਿਬਾ, ਕਿ ਅਗਰ ਲਿਖ ਦਿੱਤਾ, ਅਲੈਕੁਮ, ਤੁਹਾਡੇ ਉੱਤੇ, ਯਾਨੀ ਕਿ ਅਗਰ ਤੁਹਾਡੇ ਉੱਤੇ ਫਰਜ਼ ਹੋ ਗਿਆ, ਕਿਤਾਲ, ਲੜਾਈ ਕਰਨਾ, ਜਹਾਦ ਕਰਨਾ, ਅੱਲਾ ਤੁਕਾਤਿਲੂ, ਤੇ ਮੈਨੂੰ ਡਰ ਹੈ ਕਿ ਤੁਸੀਂ ਲਾ ਤੁਕਾਤਿਲੂ, ਤੁਸੀਂ ਨਹੀਂ ਲੜਾਈ ਕਰਨ ਲਈ। ਕਾਲੂ, ਤੇ ਉਹਨਾਂ ਨੇ ਆਖਿਆ, ਯਾਨੀ ਬਨੀ ਇਸਰਾਈਲ ਨੇ ਆਖਿਆ, ਵਮਾ ਲਨਾ, ਕਿ ਸਾਨੂੰ ਕੀ ਹੈ, ਅੱਲਾ ਨੁਕਾਤਿਲ, ਅਸੀਂ ਕਿਉਂ ਨਹੀਂ ਲੜਾਂਦੇ ਅੱਲਾ ਦੀ ਰਾਹ ਵਿੱਚ, ਫੀ ਸਬੀਲਿল্ਲਾਹਿ, ਅੱਲਾਹ ਤਾਲਾ ਦੀ ਰਾਹ ਦੇ, ਵਕਦ ਉਖਰਿਜਨਾ, ਔਰ ਅਸੀਂ ਕੱਢ ਦਿੱਤੇ ਗਏ, ਯਾਨੀ ਕਿ ਸਾਨੂੰ ਕੱਢ ਦਿੱਤਾ ਹੈ, ਮਿਨ ਦਿਯਾਰਿਨਾ, ਸਾਡੇ ਘਰਾਂ ਦੇ ਵਿੱਚੋਂ, ਵਾ ਅਬਨਾਇਨਾ, ਔਰ ਸਾਡੇ ਜਿਹੜੇ ਬੇਟੇ ਨੇ ਉਹਨਾਂ ਨੂੰ ਵੀ ਜਿਹੜਾ ਗੁਲਾਮ ਬਣਾ ਲਿਆ, ਉਹਨਾਂ ਦੀਆਂ ਔਰਤਾਂ ਨੂੰ ਉਹਨਾਂ ਨੇ ਬਾਂਦੀਆਂ ਬਣਾ ਲਿਆ ਸੀ, ਬੱਚਿਆਂ ਨੂੰ ਗੁਲਾਮ ਬਣਾ ਲਿਆ ਸੀ, ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚੋਂ ਕੱਢ ਦਿੱਤਾ ਸੀ। ਫਲੰਮਾ ਕੁਤਿਬਾ, ਤੇ ਜਿਸ ਵਕਤ ਲਿਖ ਦਿੱਤਾ, ਅਲੈਹਿਮੁਲ ਕਿਤਾਲ, ਉਹਨਾਂ ਦੇ ਉੱਤੇ ਫਰਜ਼ ਕਰ ਦਿੱਤਾ ਗਿਆ, ਲਿਖ ਦਿੱਤਾ ਗਿਆ ਲੜਾਈ ਕਰਨਾ, ਤਵੱਲੂ, ਤੇ ਉਹਨਾਂ ਨੇ ਮੂੰਹ ਫੇਰ ਲਿਆ, ਇਲਾ, ਮਗਰ, ਕਲੀਲਾਂ, ਜਿਹੜੇ ਉਹਨਾਂ ਚੋਂ ਥੋੜ੍ਹੇ ਸੀ, ਮਿਨਹੁਮ, ਜਿਹੜੇ ਆਪਣੀ ਗੱਲ ਦੇ ਉੱਤੇ ਕਾਇਮ ਰਹੇ। ਵੱਲਾਹੁ, ਔਰ ਅੱਲਾਹ ਤਾਲਾ, ਅਲੀਮ, ਜਾਣਨੇ ਵਾਲੇ ਨੇ, ਬਿਜ਼ਜ਼ਾਲਿਮੀਨਾ, ਜ਼ਾਲਮਾਂ ਨੂੰ। ਯਾਨੀ ਕਿ ਇੱਥੇ ਉਸ ਵਾਕਿਏ ਦਾ ਜ਼ਿਕਰ ਹੋ ਰਿਹਾ ਕਿ ਜਿਸ ਵਕਤ ਮੂਸਾ ਅਲੈਹਿੱਸਲਾਮ ਤੋਂ ਬਾਅਦ ਬਨੀ ਇਸਰਾਈਲ ਜਿਹੜੇ ਨੇ ਉਹਨਾਂ ਦੇ ਉੱਤੇ ਜ਼ਮੀਨ ਤੰਗ ਹੋ ਗਈ ਸੀ, ਆਲੇ ਦੁਆਲੇ ਦੀਆਂ ਜਿਹੜੀਆਂ ਮੁਲਕ ਸੀ ਉਹਨਾਂ ਨੇ ਉਹਨਾਂ ਦੇ ਉੱਤੇ ਚੜ੍ਹਾਈ ਕਰ ਦਿੱਤੀ ਸੀ, ਔਰ ਇਹ ਚੂੰਕਿ ਆਪਸ ਵਿੱਚ ਇਹ ਜਿਹੜੇ 12 ਕਬੀਲੇ ਸੀ ਆਪਸ ਵਿੱਚ ਲੜਦੇ ਰਹਿੰਦੇ ਸੀ ਤੇ ਇਹ ਆਪਸ ਦੀ ਲੜਾਈ ਦੀ ਵਜ੍ਹਾ ਤੋਂ ਕਮਜ਼ੋਰ ਸੀ, ਤੇ ਉਹ ਫਿਰ ਇਹਨਾਂ ਦੇ ਜਿਹੜੇ ਨੇ ਮਰਦ ਜਿਹੜੇ ਨੇ ਉਹਨਾਂ ਨੂੰ ਉਹਨਾਂ ਨੇ ਗੁਲਾਮ ਬਣਾ ਲਿਆ, ਔਰਤਾਂ ਨੂੰ ਬਾਂਦੀਆਂ ਬਣਾ ਲਿਆ, ਆਪਣੇ ਘਰਾਂ 'ਚੋਂ ਖੌਫ ਤੇ ਡਰ ਤੋਂ ਬਾਹਰ ਚਲੇ ਗਏ। ਤੇ ਫਿਰ ਉਸ ਵਕਤ ਉਹਨਾਂ ਨੇ ਆਖਿਆ ਸੀ ਕਿ ਅਸੀਂ ਲੜਾਈ ਕਰਾਂਗੇ, ਤੇ ਉਸ ਵਕਤ ਦੇ ਨਬੀ ਨੂੰ ਉਹਨਾਂ ਨੇ ਆਖਿਆ ਸੀ ਕਿ ਸਾਡੇ ਵਾਸਤੇ ਸਿਪਾਹ ਸਲਾਰ ਬਣਾਓ, ਤੇ ਉਹ ਜਿਹੜੇ ਨਬੀ ਸੀ ਉਹਨਾਂ ਨੇ ਆਖਿਆ, ਇੱਥੇ ਉਹ ਨਬੀ ਦਾ ਜ਼ਿਕਰ ਨਹੀਂ ਹੈ ਵੀ, ਲੇਕਿਨ ਜਿਹੜੇ ਉਸ ਵਕਤ ਦੇ ਨਬੀ ਸੀ ਉਹਨਾਂ ਦਾ ਨਾਮ ਨਹੀਂ ਲਿਖਿਆ, ਲੇਕਿਨ ਉਹਨਾਂ ਨੇ ਆਖਿਆ ਕਿ ਅਗਰ ਮੈਨੂੰ ਡਰ ਹੈ ਕਿ ਅਗਰ ਤੁਹਾਡੇ ਉੱਤੇ ਜੰਗ ਜਿਹੜੀ ਹੈ ਉਹ ਜਹਾਦ ਜਿਹੜਾ ਅੱਲਾਹ ਤਾਲਾ ਨੇ ਫਰਜ਼ ਕਰ ਦਿੱਤਾ ਜਾਂ ਮੁਕੱਰਰ ਕਰ ਦਿੱਤਾ ਤੇ ਫਿਰ ਤੁਸੀਂ ਨਹੀਂ ਕਰਨ ਲਈ, ਲੇਕਿਨ ਉਹਨਾਂ ਨੇ ਆਖਿਆ ਕਿ ਅਸੀਂ ਕਰਾਂਗੇ। ਵਕਾਲਾ, ਤੇ ਉਹਨਾਂ ਨੇ ਆਖਿਆ, ਲਹੁਮ ਉਹ ਨਬੀਯਹੁਮ, ਉਹਨਾਂ ਦੇ ਨਬੀ ਨੇ, ਯਾਨੀ ਕਿ ਉਹਨਾਂ ਨੂੰ ਜਿਹੜੇ ਉਸ ਵਕਤ ਦੇ ਨਬੀ ਸੀ ਉਹਨਾਂ ਨੇ ਆਖਿਆ, ਇਨ ਅੱਲਾਹ, ਬੇਸ਼ੱਕ ਅੱਲਾਹ ਤਾਲਾ, ਕਦ ਬਾਅਸ, ਕਿ ਤੁਹਾਡੇ ਵਾਸਤੇ ਮੁਕੱਰਰ ਕਰ ਦਿੱਤਾ, ਬਣਾਇਆ, ਲਕੁਮ, ਤੁਹਾਡੇ ਵਾਸਤੇ, ਤਾਲੂਤ, ਤਾਲੂਤ ਨੂੰ, ਮਾਲਿਕਨ, ਬਾਦਸ਼ਾਹ। ਯਾਨੀ ਕਿ ਉਹ ਜਿਹੜੇ ਉਸ ਵਕਤ ਦੇ ਨਬੀ ਸੀ ਉਹਨਾਂ ਨੇ ਬਨੀ ਇਸਰਾਈਲ ਨੂੰ ਆਖਿਆ ਕਿ ਅੱਲਾਹ ਤਾਲਾ ਨੇ ਤੁਹਾਡੇ ਵਾਸਤੇ ਤਾਲੂਤ ਨੂੰ ਸਿਪਾਹ ਸਲਾਰ ਔਰ ਬਾਦਸ਼ਾਹ ਬਣਾਇਆ। ਕਾਲੂ, ਤੇ ਉਹਨਾਂ ਨੇ ਆਖਿਆ, ਅੰਨਾ ਯਕੂਨ ਲਹੁਲ ਮੁਲਕ, ਕਿ ਉਹ ਕਿਸ ਤਰ੍ਹਾਂ ਸਾਡੇ ਉੱਤੇ ਬਾਦਸ਼ਾਹ ਹੋ ਸਕਦੇ ਨੇ, ਅਲੈਨਾ, ਸਾਡੇ ਉੱਤੇ, ਵਾ ਨਹਨੁ, ਔਰ ਅਸੀਂ, ਅਹੱਕੁ, ਜ਼ਿਆਦਾ ਹੱਕਦਾਰ ਹਾਂ, ਬਿਲ ਮੁਲਕ, ਇਸ ਬਾਦਸ਼ਾਹੀ ਦੇ, ਇਸ ਸਿਪਾਹ ਸਲਾਰੀ ਦੇ, ਵਲਮ ਯੂਤ ਸਾਤਨ, ਉਹ ਕਹਿੰਦੇ ਨੇ ਕਿ ਹੁਣ ਅਸੀਂ ਤੇ ਇਹਦੇ ਕੋਲੇ ਤੇ سعۃ, ਕਿ ਇਹਦੇ ਕੋਲੇ ਵੁਸਅਤ ਨਹੀਂ ਹੈ ਵੀ, من المال, ਯਾਨੀ ਕਿ ਇਹਦੇ ਕੋਲੇ ਤੇ ਜ਼ਿਆਦਾ ਮਾਲੋ ਦੌਲਤ ਵੀ ਕੋਈ ਨਹੀਂ ਹੈ ਵੀ, ਤੇ ਇਹ ਕਿਸ ਤਰ੍ਹਾਂ ਸਾਡੇ ਉੱਤੇ ਬਾਦਸ਼ਾਹ ਹੋ ਸਕਦਾ? ਅਸੀਂ ਜ਼ਿਆਦਾ ਹੱਕਦਾਰ ਹਾਂ ਕਿ ਸਾਨੂੰ ਬਾਦਸ਼ਾਹੀ ਲੱਭੇ, ਕਿਉਂਕਿ ਸਾਡੇ ਕੋਲੇ ਮਾਲੋ ਦੌਲਤ ਹੈ। قال, ਤੇ ਉਹਨਾਂ ਨਬੀ ਨੇ ਆਖਿਆ, إن اللہ, ਬੇਸ਼ੱਕ ਅੱਲਾਹ ਤਾਲਾ ਨੇ, اصطفیٰ, ਚੁਣ ਲਿਆ, علیکم, ਉਹਨਾਂ ਨੂੰ, وزادہ علیکم, ਤੁਹਾਡੇ ਉੱਤੇ ਉਹਨਾਂ ਨੂੰ ਚੁਣ ਲਿਆ, وزادہ بسطۃ, ਔਰ ਉਹਨਾਂ ਨੂੰ ਜ਼ਿਆਦਤੀ ਦਿੱਤੀ ਹੈ। ਕਿਹਦੀ ਚੀਜ਼ ਦੇ ਵਿੱਚ? فی العلم, ਇਲਮ ਦੇ ਵਿੱਚ, والجسم, ਔਰ ਜਿਸਮ ਦੇ ਵਿੱਚ। ਮਤਲਬ ਉਹਨਾਂ ਨੂੰ ਜਿਸਮ ਦੇ ਵਿੱਚ ਇਹਦਾ ਮਤਲਬ ਹੈ ਕਿ ਉਹ ਜਿਸਮਾਨੀ ਤੌਰ ਤੇ ਤਾਕਤਵਰ ਸੀ, ਔਰ ਜਿਸਮਾਨੀ ਤੌਰ ਤੇ ਤਾਕਤਵਰ ਸੀ ਔਰ ਉਹਨਾਂ ਦੇ ਕੋਲ ਇਲਮ ਵੀ ਜ਼ਿਆਦਾ ਸੀ, ਔਰ ਇਹਨਾਂ ਦੋਨਾਂ ਚੀਜ਼ਾਂ ਦੀ ਵਜ੍ਹਾ ਤੋਂ ਅੱਲਾਹ ਤਾਲਾ ਨੇ ਉਹਨਾਂ ਨੂੰ ਚੁਣਿਆ ਸੀ। واللہ, ਔਰ ਅੱਲਾਹ ਤਾਲਾ, ਯؤتی, ਦਿੰਦੇ ਨੇ, ملکہ, ਬਾਦਸ਼ਾਹੀ, من یشاء, ਜਿਹਨੂੰ ਚਾਹੁੰਦੇ ਨੇ। واللہ, ਔਰ ਅੱਲਾਹ ਤਾਲਾ, واسع, ਵੁਸਅਤ ਵਾਲੇ ਤੇ علیم, ਜਾਣਨੇ ਵਾਲੇ। ਯਾਨੀ ਕਿ ਜਿਸ ਵਕਤ ਅੱਲਾਹ ਤਾਲਾ ਨੇ ਉਹਨਾਂ ਨੂੰ, ਤਾਲੂਤ ਨੂੰ ਉਹਨਾਂ ਦੇ ਵਾਸਤੇ ਸਿਪਾਹ ਸਲਾਰ ਔਰ ਬਾਦਸ਼ਾਹ ਬਣਾਇਆ, ਤੇ ਫਿਰ ਉਹਨਾਂ ਨੇ ਆਖਿਆ ਕਿ ਇਹ ਕਿਸ ਤਰ੍ਹਾਂ ਸਾਡੇ ਉੱਤੇ ਸਿਪਾਹ ਸਲਾਰ ਹੋ ਸਕਦੇ ਨੇ ਕਿ ਇਹਨਾਂ ਕੋਲ ਇਤਨਾ ਜ਼ਿਆਦਾ ਮਾਲੋ ਦੌਲਤ ਨਹੀਂ ਹੈ, ਜਦਕਿ ਅਸੀਂ ਜਿਹੜੇ ਹਾਂ ਜ਼ਿਆਦਾ ਮਾਲਦਾਰ ਹਾਂ ਤੇ ਸਾਨੂੰ ਬਾਦਸ਼ਾਹੀ ਲੱਭਣੀ ਚਾਹੀਦੀ ਸੀ। ਤੇ ਫਿਰ ਉਹ ਜਿਹੜੇ paigambar ਸੀ, ਉਸ ਵਕਤ ਦੇ ਜਿਹੜੇ ਨਬੀ ਸੀ, ਉਹਨਾਂ ਨੇ ਆਖਿਆ ਕਿ ਅੱਲਾਹ ਤਾਲਾ ਜਿਹੜੇ ਨੇ ਉਹਨਾਂ ਨੇ ਉਹਨਾਂ ਨੂੰ ਚੁਣ ਲਿਆ ਬਾਦਸ਼ਾਹ, ਤੇ ਬੇਸ਼ੱਕ ਔਰ ਉਹਨਾਂ ਨੂੰ ਕਿਸ ਵਾਸਤੇ ਚੁਣਿਆ ਕਿ ਉਹ ਜਿਸਮਾਨੀ ਤੌਰ ਤੇ ਜ਼ਿਆਦਾ ਮਜ਼ਬੂਤ ਨੇ ਔਰ ਉਹਨਾਂ ਕੋਲੇ ਇਲਮ ਵੀ ਤੁਹਾਡੇ ਨਾਲੋਂ ਜ਼ਿਆਦਾ ਹੈ, ਤੇ ਅੱਲਾਹ ਤਾਲਾ ਜਿਹਨੂੰ ਚਾਹੁੰਦੇ ਨੇ ਉਹ ਬਾਦਸ਼ਾਹੀ ਵਾਸਤੇ ਚੁਣ ਲੈਂਦੇ ਨੇ। وقال, ਔਰ ਉਹਨਾਂ ਨੇ ਆਖਿਆ, لہم نبیہم, ਉਹਨਾਂ ਦੇ ਨਬੀ ਨੇ ਉਹਨਾਂ ਨੂੰ ਆਖਿਆ, إن, ਬੇਸ਼ੱਕ, آیۃ, ਨਿਸ਼ਾਨੀ, ملکہ, ਉਸ ਬਾਦਸ਼ਾਹ ਦੀ, أن یأتیکم التابوت, ਕਿ ਉਹ ਤਾਬੂਤ ਜਿਹੜਾ ਉਹ ਤੁਹਾਡੇ ਕੋਲ ਆ ਜਾਏਗਾ, فیہ سکینۃ, ਜਿਹਦੇ ਵਿੱਚ ਤੁਹਾਡੇ ਵਾਸਤੇ ਸਕੂਨ ਹੈ, من ربکم, ਤੁਹਾਡੇ ربکم, ਤੁਹਾਡੇ ਰੱਬ ਦੀ ਤਰਫੋਂ, وبقیۃ, ਔਰ ਬਾਕੀ ਨੇ, ਬਕੀਆ ਜਾਤ ਨੇ, مما, ਉਹਦੇ ਵਿੱਚ, ترک, ਜੋ ਛੋੜੇ ਨੇ, آل ਮੂਸਾ, ਆਲੂ ਮੂਸਾ, ਆਲੇ ਮੂਸਾ ਨੇ, وآل ہارون, ਔਰ ਆਲੇ ਹਾਰੂਨ ਨੇ, تحملہ الملائکۃ, ਔਰ ਜਿਹੜੇ ਸੰਦੂਕ ਨੂੰ ਫਰਿਸ਼ਤੇ ਜਿਹੜੇ ਨੇ ਉਹਨਾਂ ਦੇ ਕੋਲੇ ਉਹ ਸੰਦੂਕ ਹੈ। ਯਾਨੀ ਕਿ ਉਸ ਨਬੀ ਨੇ ਆਖਿਆ ਕਿ ਤੁਹਾਡੇ ਇੱਕ ਨਿਸ਼ਾਨੀ ਇਹ ਹੋਵੇਗੀ, ਜਿਹੜਾ ਤੁਹਾਡੇ ਤਾਬੂਤ ਸਕੀਨਾ ਹੈ, ਜਿਹਦੇ ਤੁਹਾਡੇ ਵਾਸਤੇ ਸਕੂਨ ਹੈ, ਉਹ ਜਿਹੜਾ ਹੈ, ਜਿਹੜਾ ਤੁਹਾਡਾ ਗੁੰਮ ਹੋ ਗਿਆ, ਯਾਨੀ ਜਿਸ ਵਕਤ ਦੂਸਰੇ ਮੁਲਕਾਂ ਨੇ ਇਹਨਾਂ ਉੱਤੇ ਹਮਲਾ ਕੀਤਾ ਸੀ ਤੇ ਉਹ ਇਹਨਾਂ ਦਾ ਤਾਬੂਤ ਸਕੀਨਾ ਵੀ ਲੈ ਗਏ ਸੀ। ਇਹ ਤਾਬੂਤ ਸਕੀਨਾ ਜਿਹੜਾ ਹੈ, ਇਹਦੇ ਵਿੱਚ ਹਜ਼ਰਤ ਮੂਸਾ ਅਲੈਹਿੱਸਲਾਮ ਦਾ ਅਸਾ ਔਰ ਉਹ ਚਟਾਨਾਂ ਨੇ ਜਿਨ੍ਹਾਂ ਦੇ ਉੱਤੇ ਤੌਰਾਤ ਨਾਜ਼ਲ ਹੋਈ ਸੀ, ਜੇ ਲਿਖੀ ਸੀ, ਤੇ ਉਹ ਜਿਹੜੀਆਂ ਚੀਜ਼ਾਂ ਨੇ ਉਹ ਉਸ ਦੇ ਵਿੱਚ ਨੇ ਔਰ ਇਹਨਾਂ ਵਾਸਤੇ ਬੜਾ ਮੁਤਬਰਕ ਹੈ। ਤੇ ਉਹ ਲੇਕਿਨ ਉਹ ਜਿਸ ਟਾਈਮ ਉਹ ਲੈ ਕੇ ਗਏ ਦੂਸਰੇ ਮੁਲਕ, ਤੇ ਉਹਨਾਂ ਮੁਲਕਾਂ ਦੇ ਵਿੱਚ ਤਾਊਨ ਫੈਲ ਗਈ ਔਰ ਉਹਨਾਂ ਨੇ ਕਿਹਾ ਕਿ ਇਹ ਤੇ ਬੜਾ ਮਨਹੂਸ ਹੈ। ਉਹਨਾਂ ਨੇ ਇਸ ਤਰ੍ਹਾਂ ਕੀਤਾ ਕਿ ਉਹਨੂੰ ਬੈਲ ਗਾੜੀ ਦੇ ਉੱਤੇ ਰੱਖ ਕੇ ਤੇ ਉਹਨਾਂ ਬੈਲਾਂ ਨੂੰ ਹਾਂਕ ਦਿੱਤਾ। ਤੇ ਉਹ ਇੱਥੇ ਉਸ ਨਬੀ ਨੇ ਉਹਨਾਂ ਨੂੰ ਦੱਸਿਆ ਕਿ ਉਸ ਬਾਦਸ਼ਾਹ ਦੇ ਆਮਨੇ ਦੀ ਇੱਕ ਨਿਸ਼ਾਨੀ ਇਹ ਹੋਵੇਗੀ ਕਿ ਉਹ ਤਾਬੂਤ ਸਕੀਨਾ ਜਿਹੜਾ ਉਹ ਤੁਹਾਡੇ ਕੋਲੇ ਵਾਪਸ ਆ ਜਾਏਗਾ, ਜਿਹੜਾ ਫਰਿਸ਼ਤਿਆਂ ਦੇ ਕੋਲੇ ਇਸ ਵਕਤ। إن, ਬੇਸ਼ੱਕ, فی ذلک, ਔਰ ਹੁਣ ਕੋਈ ਕਿਸੇ ਨੂੰ ਨਹੀਂ ਪਤਾ ਕਿ ਉਹ ਤਾਬੂਤ ਸਕੀਨਾ ਕਿੱਥੇ ਵੇ। إن, ਬੇਸ਼ੱਕ, فی ذلک, ਇਹਦੇ ਵਿੱਚ, لآیۃ, ਨਿਸ਼ਾਨੀਆਂ ਨੇ, لکم, ਤੁਹਾਡੇ ਵਾਸਤੇ, إن کنتم مؤمنین, ਅਗਰ ਤੁਸੀਂ ਮੋਮਿਨ ਹੋ, ਅਗਰ ਤੁਸੀਂ ਈਮਾਨ ਵਾਲੇ ਹੋ, ਤੇ ਇਹਨਾਂ ਚੀਜ਼ਾਂ ਦੇ ਵਿੱਚ ਤੁਹਾਡੇ ਵਾਸਤੇ ਨਿਸ਼ਾਨੀਆਂ ਨੇ ਅੱਲਾਹ ਤਾਲਾ ਦੀ ਤਰਫੋਂ। ਤੇ ਅੱਲਾਹ ਤਾਲਾ ਇਸ ਕਿਤਾਬ ਨੂੰ ਸਾਨੂੰ ਸਮਝਣ ਦੀ ਅਤੇ ਸਮਝ ਕੇ ਪੜ੍ਹਨੇ ਦੀ ਤੇ ਇਹਦੇ ਉੱਤੇ ਅਮਲ ਕਰਨ ਦੀ ਤੌਫੀਕ ਅਤਾ ਕਰਨ। ਆਮੀਨ ਸੁੰਮਾ ਆਮੀਨ।